ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਧੰਨਵਾਦ ਤੁਹਾਡਾ ਕਿ ਤੁਸੀਂ ਮੇਰੇ ਮੈਂ video ਅਪਲੋਡ ਕੀਤੀ ਸੀਗੀ ਤੇ ਤੁਹਾਨੂੰ ਜਦੋਂ ਸ਼ਹਿਨਾਜ਼ ਆਪਣੇ ਫਿਆਂਸੇ ਨਾਲ ਮਿਲੀ ਸੀਗੀ, ਉਹ ਸਾਰਿਆਂ ਦਾ ਮੈਂ ਜਵਾਬ ਦਿੱਤਾ ਤੇ ਤੁਸੀਂ ਉਹ ਵੀਡੀਓ ਨੂੰ ਬਹੁਤ ਪਿਆਰ ਕੀਤਾ ਤੇ ਮੈਨੂੰ ਚਲੋ ਤੁਹਾਡੀ ਸਪੋਰਟ ਦੇ ਨਾਲ ਮੈਨੂੰ ਥੋੜਾ ਹੌਸਲਾ ਹੋਇਆ ਕਿ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਜੇ ਅਸੀਂ ਜੋ ਵੀ ਕੀਤਾ ਅਸੀਂ ਸੋਚ ਸਮਝ ਕੇ ਹੀ ਕੀਤਾ। ਤੇ ਬਾਕੀ ਇੱਕ ਗੱਲ ਹੋਰ, ਜੇ ਮੈਨੂੰ ਕਈਆਂ ਨੇ ਪੁੱਛਿਆ ਕਿ ਸ਼ਹਿਨਾਜ਼ ਦੀ ਲਵ ਮੈਰਿਜ ਹੈ, ਮੈਂ ਤੁਹਾਨੂੰ ਇਹ ਵੀ ਕਲੀਅਰ ਕਰਦਾ ਕਿ ਸ਼ਹਿਨਾਜ਼ ਦੀ ਲਵ ਮੈਰਿਜ ਨਹੀਂ ਹੈ। ਤੇ ਬਾਕੀ ਚਲੋ ਹੁਣ ਕਿੰਨੀਆਂ ਕੁ ਸਫਾਈਆਂ ਦੇਈ ਜਾਈਏ। ਤੇ ਦੂਸਰੀ ਗੱਲ ਇਹ ਕਿ ਦੋ ਦਿਨਾਂ ਤੋਂ ਸਾਡੀ ਚੈਨਲ ਤੇ ਵੀਡੀਓ ਇਸ ਕਰਕੇ ਨਹੀਂ ਅਪਲੋਡ ਹੋਈ ਕਿ ਹ- ਤੁਹਾਨੂੰ ਵੀ ਪਤਾ ਕਿ ਪੀਰਾਂ ਦੇ ਮੇਲੇ ਚੱਲਦੇ ਪਏ ਨੇ ਤੇ ਸਾਡੇ ਘਰ ਜੱਗ ਹੁੰਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹ ਜੱਗ ਜਿਹੜਾ, ਮਤਲਬ ਸਾਡੇ ਘਰ ਜਿਹੜਾ ਮੇਲਾ ਸੀਗਾ, ਉਹ ਪੂਰੇ ਧੂਮ-ਧਾਮ ਨਾਲ ਹੀ ਮਨਾਇਆ ਗਿਆ ਤੇ ਆਪਾਂ ਉਹਦੇ ਕੰਮਾਂ ਦੇ ਵਿੱਚ ਬਿਜ਼ੀ ਸੀਗੇ ਤੇ ਇਸ ਕਰਕੇ ਚੈਨਲ ਤੇ ਵੀਡੀਓ ਅਪਲੋਡ ਨਹੀਂ ਹੋਈ। ਤੇ ਇੰਨਾ ਵੱਡਾ ਪ੍ਰੋਗਰਾਮ ਸੀਗਾ ਘਰ ਦੇ ਵਿੱਚ, ਆਪਣੇ ਜੀਆਂ ਦੀ ਯਾਦ ਤੇ ਬਹੁਤ ਆਉਂਦੀ ਆ ਤੇ ਫਿਰ ਵੀ ਚਲੋ ਹਰ ਸਾਲ ਮੇਲਾ ਕਰੀਦਾ ਸੀਗਾ ਤੇ ਫਿਰ ਵੀ ਕਰਨਾ ਪਿਆ ਕਿ ਚਲੋ ਕੋਈ ਨਹੀਂ, ਪਰਮਾਤਮਾ ਅਗਲੇ ਆਉਣ ਵਾਲੇ ਟਾਈਮ ਲਈ ਸੁੱਖ ਰੱਖੇਗਾ। ਤੇ ਬੜਾ ਆਪਣੇ ਪਰਿਵਾਰ ਨੂੰ ਯਾਦ ਕੀਤਾ, ਬੜਾ ਮੈਨੂੰ ਉਦੋਂ ਇਕੱਲਾਪਨ ਫੀਲ ਹੋਇਆ ਕਿ ਸਾਰੇ ਕੰਮ ਮੰਮੀ ਕਰਦੇ ਸੀਗੇ ਤੇ ਅੱਜ ਮੈਨੂੰ ਆਪਣੇ ਸਿਰ ਦੇ ਉੱਤੇ ਲੈ ਕੇ ਇਕੱਲੀ ਨੂੰ ਕਰਨੇ ਪਏ। ਪਰ ਫਿਰ ਵੀ ਚਲੋ ਪਿੰਡ ਦਾ ਆਪਸੀ ਸਾਰੇ ਭੈਣ ਭਰਾਵਾਂ ਦਾ ਬੜਾ ਸਾਥ ਰਿਹਾ ਤੇ ਉਹਨਾਂ ਦੇ ਸਾਥ ਦੇ ਨਾਲ ਹੀ ਮੈਂ ਆਪਣੇ ਕੰਮ ਨੂੰ ਪੂਰਾ ਚਲੋ ਵਧੀਆ ਤਰੀਕੇ ਨਾਲ ਨਿਭਾਇਆ। ਤੇ ਦੂਸਰੀ ਗੱਲ ਇਹ ਹੈ ਕਿ ਹੁਣ ਸਾਡੀ ਚੈਨਲ ਤੇ ਕੋਈ ਨਾ ਕੋਈ ਕੱਲ ਵੀਡੀਓ ਅਪਲੋਡ ਹੋ ਜਾਏਗੀ ਵਧੀਆ ਤੋਂ ਵਧੀਆ। ਜੇ ਤੁਹਾਡੇ ਦਿਮਾਗ ਦੇ ਵਿੱਚ ਵੀ ਕੋਈ ਆਈਡੀਆ ਹੋਵੇ ਕਿ ਹੁਣ ਤੁਹਾਡੇ ਲਈ ਕਿੱਦਾਂ ਦੀ ਵੀਡੀਓ ਲੈ ਕੇ ਆਈਏ, ਉਹ ਵੀ ਸਾਨੂੰ ਦੱਸ ਦਿਓ। ਇੱਕ ਗੱਲ ਤੁਹਾਨੂੰ ਹੋਰ ਦੱਸ ਦਵਾਂ, ਸਾਰੇ ਤੁਸੀਂ ਕਹਿੰਦੇ ਸੀ ਨਾ ਕਿ ਆਪਣੇ ਦਿਓਰ ਨਾਲ ਮਿਲਾਓ, ਆਪਣੇ ਦਿਓਰ ਨਾਲ ਮਿਲਾਓ, ਤੇ ਫਿਰ ਤੁਹਾਨੂੰ ਮੈਂ ਹੁਣ ਉਹਦੇ ਰੂਬਰੂ ਵੀ ਕਰਾਂਗੀ। ਤੇ ਜਿੱਦਾਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਪਿਆਰ ਦਿੱਤਾ, ਇਦਾਂ ਹੀ ਮੇਰੀਆਂ ਅਗਲੀਆਂ ਆਉਣ ਵਾਲੀ ਵੀਡੀਓ ਨੂੰ ਪਿਆਰ ਦੇਣਾ। ਤੇ ਫਿਲਹਾਲ ਤੇ ਪਹਿਲਾਂ ਦਿਓਰ ਨੂੰ ਮਨਾਵਾਂਗੀ ਕੈਮਰੇ ਅੱਗੇ ਆਉਣ ਲਈ, ਪਤਾ ਨਹੀਂ ਆਉਂਦਾ ਕਿ ਨਹੀਂ ਆਉਂਦਾ, ਤੇ ਮੇਰੀ ਤੇ ਕੋਸ਼ਿਸ਼ ਇਹ ਰਹੇਗੀ ਕਿ ਮੈਂ ਉਹਨੂੰ ਜ਼ਰੂਰ ਤੁਹਾਡੇ ਨਾਲ ਮਿਲਾਵਾਂ, ਤੁਹਾਡੇ ਰੂਬਰੂ ਕਰਾਵਾਂ। ਤੇ ਜਿੱਦਾਂ ਤੁਸੀਂ ਮੇਰੀਆਂ ਸਾਰੀਆਂ ਵੀਡੀਓ ਨੂੰ ਪਿਆਰ ਦਿੱਤਾ, ਐਦਾਂ ਹੀ ਜੇ ਮੇਰੇ ਦਿਓਰ ਦੇ ਨਾਲ ਮੇਰੀ ਵੀਡੀਓ ਆਉਂਦੀ, ਉਹ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਣਾ। ਜਿੱਦਾਂ ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਮੇਰੀ ਭਤੀਜੀ ਸ਼ਹਿਨਾਜ਼ ਨੂੰ ਪਿਆਰ ਦਿੰਦੇ ਹੋ, ਐਦਾਂ ਹੀ ਮੇਰੀ ਦਿਓਰ ਵਾਲੀ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਣਾ। ਸਪੋਰਟ ਦੇ ਨਾਲ ਹੀ, ਤੁਹਾਡੇ ਪਿਆਰ ਦੇ ਨਾਲ ਹੀ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।